ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦੇ ਮਾਤਾ ਦੇ ਖਿਲਾਫ ਇੱਕ ਬੰਟੀ ਵੈਸ ਨੇ ਰਿਕਾਰਡਿੰਗ ਆਵ ਦੀ ਸਟੋਰੀ ਤੇ ਪਾਈ ਹੈ ਜੋ ਕਿ ਉਸ ਦੇ ਵਿੱਚ ਕਈ ਗੱਲਾਂ ਬੰਟੀ ਵੈਸ ਨੇ ਲਿਖੀਆਂ ਵੀ ਨੇ ਤੇ ਤੁਸੀਂ ਇੱਕ ਵਾਰੀ ਇਹ ਰਿਕਾਰਡਿੰਗ ਸੁਣ ਬੰਟੀ ਬਟਾ ਦੇਖ ਪਾਸੇ ਹੋ ਕਿਤਾ ਨਹੀਂ ਹੁੰਦਾ ਸਰਦਾ ਕੋ ਬਿਚੋਲਾ ਹੁੰਦਾ ਬਿਚੋਲੇ ਰਿਸ਼ਤਾ ਕਰਾਉਣ ਵਾਲਾ ਹੁੰਦਾ ਫਿਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ ਉਹ ਆਖਰ ਤੱਕ ਨਿਭਦੇ ਹੁੰਦੇ ਨੇ ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ ਉਹਨੂੰ ਕੋਈ ਨਹੀਂ ਲਾਂਬਾ ਦੇ ਸਕਦਾ ਹੈਨਾ ਹੁਣ ਤੁਸੀਂ 40 ਸੀ ਅਸੀਂ ਤੁਹਾਨੂੰ ਤੁਹਾਨੂੰ ਦੇਖਿਆ ਸੀ ਹੈਨਾ ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ ਤੁਹਾਨੂੰ ਮਾੜਾ ਕੋਈ ਕਾ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ ਕੋਈ ਨਹੀਂ ਕਹਿੰਦਾ ਮਾੜਾ ਰਾਜੇ ਹੁਣ ਆ ਜੇ ਤੁਸੀਂ ਪਾਸੇ ਹੋਮਗੇ ਫਿਰ ਅਸੀਂ ਤਾਂ ਜਮੇ ਇਕੱਲੇ ਰਹਿ ਗਏ ਸੀ ਚਲੋ ਉਹ ਤਾਂ ਬਾਈਗਰੂ ਦੀ ਕਿਰਪਾ ਵੀ ਬੰਦਿਆਂ ਚ ਰੱਬ ਵਸਦਾ ਹੁੰਦਾ ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ ਹਨਾ ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ ਚਲੋ ਅਸੀਂ ਲੜਾਈ ਲੜੀ ਜਾਂਦੇ ਆ ਜਿੱਦ ਦੇ ਮਿਲਣਗੇ ਪੈਸੇ ਦੇਖੀ ਜਊ ਪਰ ਬੰਦੇ ਨੇ 2 ਸਾਲ ਵਾਂਗੂ 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ